ਲੰਬੜਦਾਰ ਸਾਹਿਬ ਪਰਿਵਾਰ ਦੇ ਵੱਲੋਂ ਹੈ। ਵੱਡੀ ਕੁਸ਼ਤੀ ਹੈ, ਯਾਦਗਾਰੀ ਤਸਵੀਰਾਂ ਨੇ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ, ਵੱਡੇ ਵੱਡੇ ਮੱਲ, ਵੱਡੀਆਂ ਜ਼ਿੰਮੇਵਾਰੀਆਂ ਪ੍ਰਬੰਧਕਾਂ ਦੇ ਵੱਲੋਂ ਹੈ। ਆਹ ਸਾਹਮਣੇ ਦੇਖਾਂਗੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜੇ ਵਾਲਾ ਵੀ ਐਨ ਤਿਆਰ ਬਰ ਤਿਆਰ ਹੋ ਰਿਹਾ ਹੈ, ਜਿਨ੍ਹਾਂ ਦਾ ਨਿਸ਼ਾਨ ਸ਼ੇਰੋਂ ਦੇ ਨਾਲ, ਬਾਊ ਪਹਿਲਵਾਨ ਜੀ ਹੁਣਾਂ ਦੇ ਨਾਲ ਬਹੁਤ ਵੱਡਾ ਪਿਆਰ ਹੈ। ਸਾਡੇ ਦਰਮਿਆਨ ਪੁੱਜੇ ਹੋਏ ਮੱਲਾਂ ਦਾ ਸਤਿਕਾਰ। ਆਹ ਕੁਸ਼ਤੀ ਕਹਿੰਦੇ ਬਹੁਤ ਟੌਪ ਦੀ ਸ਼ੁਰੂ ਹੋਣ ਲੱਗੀ ਹੈ। ਲੈ ਵੀ ਰਵੀ ਪਹਿਲਵਾਨ ਜੀ ਮੇਰਾ ਇੱਕ ਵਾਰ ਹੱਥ ਖੜਾ ਕਰੇ, ਕਾਲੇ ਰੰਗ ਦੀ ਕੈਂਚ ਹੈ। ਕਾਲੂ ਪਹਿਲਵਾਨ ਜੀ ਬਾਹਰੋਵਾਲ ਇੱਕ ਵਾਰ ਹੱਥ ਖੜਾ ਕਰੇ ਜੀ। ਫੁੱਲਾਂ ਵਾਲੀ ਕੈਂਚ ਦੇ ਦਰਮਿਆਨ ਵੱਡੀ ਕੁਸ਼ਤੀ ਦੀ ਵੱਡੇ ਪੱਧਰ ਤੇ ਸ਼ੁਰੂਆਤ ਹੋਣ ਲੱਗੀ ਹੈ।
ਮਨਪ੍ਰੀਤ ਸਿੰਘ ਸਪੁੱਤਰ ਸਵਰਗਵਾਸੀ ਨਿਰਮਲ ਸਿੰਘ 11,000 ਰੁਪਇਆ। ਮਨਪ੍ਰੀਤ ਸਿੰਘ ਸਪੁੱਤਰ ਸਰਦਾਰ ਨਿਰਮਲ ਸਿੰਘ ਮੇੜੂ ਤੋਂ ਜੋ ਉਹਨਾਂ ਦੇ ਰਿਸ਼ਤੇਦਾਰ ਆਏ ਆ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਟੇਜ ਤੇ ਆ ਕੇ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ।
ਆਓ ਜੀ ਵੱਡੀ ਕੁਸ਼ਤੀ, ਆਹ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ ਸਾਡੇ ਗੁਰਪ੍ਰੀਤ ਸਿੰਘ ਜੀ ਗੋਪੀ ਕੈਨੇਡਾ ਤੇ ਰਾਜੂ ਇਟਲੀ, ਸਰਦਾਰ ਮਹਿੰਦਰ ਸਿੰਘ ਜੀ ਉਰਫ ਮੋਤਾ ਸਿੰਘ ਜੀ ਨੰਬਰਦਾਰ ਸਾਹਿਬ ਪਰਿਵਾਰ ਦਾ ਬਹੁਤ ਵੱਡਾ ਧੰਨਵਾਦ, ਜਿਨ੍ਹਾਂ ਦੇ ਪਰਿਵਾਰ ਵੱਲੋਂ ਵੱਡੀ ਕੁਸ਼ਤੀ ਯਾਦਗਾਰੀ ਤਸਵੀਰਾਂ ਹੋਈਆਂ ਨੇ। ਸ਼ੁਰੂ ਭਾਈ ਇਦਾਂ ਹੀ ਹੈ। ਬਹੁਤ ਬਹੁਤ ਸਤਿਕਾਰ ਸਾਡੇ ਗੁਰਪ੍ਰੀਤ ਸਿੰਘ ਜੀ ਗੋਪੀ ਕੈਨੇਡਾ, ਰਾਜੂ ਇਟਲੀ ਵੱਲੋਂ, ਮਹਿੰਦਰ ਸਿੰਘ ਜੀ ਉਰਫ ਮੋਤਾ ਜੀ ਲੰਬੜਦਾਰ ਪਰਿਵਾਰ ਵੱਲੋਂ ਵੱਡੀ ਕੁਸ਼ਤੀ 1,01,000 ਦੀ ਹੈ। ਬੋਲਦਾ ਲੈ ਵੀ
ਲਵੇ ਪਹਿਲਵਾਨੋ, ਤੁਸੀਂ ਵੈਸੇ ਕਦੋਂ ਕਮੇਟੀਆਂ ਨਾਲ ਗੱਲ ਕਰਦੇ ਆ ਸਮਝ ਸੋਚ ਕੇ ਕਰਿਆ ਕਰੋ। ਹੁਣ ਇਹਨਾਂ ਨੂੰ ਤੁਸੀਂ 3 ਪੁਆਇੰਟ ਕਿਹਾ ਸੀ, ਪਰ ਇੰਟਰਨੈਸ਼ਨਲ ਰੂਲ ਜਿਹੜੇ ਆ ਜਦੋਂ ਇੱਕ ਵਾਰ ਬੰਦਾ ਥੱਲੇ ਫੜ ਕੇ ਗ੍ਰਿਪ ਕਰਦਾ 2 ਪੁਆਇੰਟ ਹੋ ਜਾਂਦੇ, ਦੋ ਵਾਰ ਫੜ ਲਿਆ 4 ਪੁਆਇੰਟ ਹੋ ਗਏ।
ਸ਼੍ਰੀ
ਤੇ ਗਾਮਾ ਇਸ ਕੁਸ਼ਤੀ ਚੱਲਦੀ ਵਿੱਚ ਜੇਤੂ ਆ। ਤੇ ਤਾੜੀਆਂ ਮਾਰੋ ਮੇਰੇ ਵੀਰ, ਕੁਸ਼ਤੀ ਬਹੁਤ ਵਧੀਆ ਹੋਈ। ਜਿਹੜੀਆਂ ਦੂਜੀਆਂ ਕੁਸ਼ਤੀਆਂ ਹੋਣਗੀਆਂ ਉਹ ਵੀ ਇਸੇ ਤਰ੍ਹਾਂ ਹੀ ਹੋਣਗੀਆਂ। ਧੰਨਵਾਦ ਜੀ, ਕਮੇਟੀ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਔਰ ਵੱਡੇ ਬਜਟ ਦੀ ਜਿਹੜੀ ਇਹ ਛਿੰਝ ਹੋ ਰਹੀ ਆ, ਅਸੀਂ ਪਹਿਲਵਾਨਾਂ ਵੱਲੋਂ ਸਾਰੀ ਛਿੰਝ ਕਮੇਟੀ ਦਾ, ਸਾਰੇ ਨਗਰ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਆ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਤੇ ਵੱਡੇ ਵੱਡੇ ਜਿਹੜੇ ਮੁੱਲ ਦੀਆਂ ਕੁਸ਼ਤੀਆਂ ਹੋ ਰਹੀਆਂ, ਤੁਹਾਡੇ ਕੋਲ ਵੱਡੇ ਪਹਿਲਵਾਨ ਪਹੁੰਚੇ ਹੋਏ ਆ, ਸਾਰਿਆਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਆ। Thank you ਜੀ।
ਲਾ ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ ਜ਼ੋਰਦਾਰ। ਜਿਹੜੀ ਆਹ ਕੁਸ਼ਤੀ ਹੋਈ ਹੈ, 30 ਮਿੰਟ ਦੇ ਵਿੱਚ ਰਿਜ਼ਲਟ ਆਇਆ ਗਾਮੇ ਵਾਲੀ ਕੁਸ਼ਤੀ ਦਾ। ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਪਹਿਲਵਾਨਾਂ ਦੇ ਲਈ। ਇੰਨੀ ਗਰਮੀ ਦੇ ਵਿੱਚ ਘੁਲਣਾ ਤੇ ਜਿੱਤਾਂ ਹਾਰਾਂ ਦੀ ਗੱਲ। ਲੈ ਵੀ ਰਵੀ ਵੀਰਾ ਹੱਥ ਖੜਾ ਕਰੇ ਜੀ ਇੱਕ ਵਾਰ। ਰਵੀ ਪਹਿਲਵਾਨ ਜੀ ਵੀਰਾ।
ਸ਼੍ਰੀਮਤੀ ਮਨਜੀਤ ਕੌਰ, ਸਰਪੰਚ ਪਿੰਡ ਨੱਤਾ, ਪੁੱਤਰ ਰਾਜੂ ਕੈਨੇਡਾ, ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਛਿੰਝ ਕਮੇਟੀ ਵੱਲੋਂ ਜੀ।
ਵੀਰੇ ਭਾਜੀ ਬਲਵੀਰ ਸਿੰਘ ਵੀਰੂ ਵਿੱਚ ਆਇਓ ਪਹਿਲਾਂ, ਸਾਡੇ ਲੈਂਬਰ ਭਲਵਾਨ ਜੀ ਯਾਦ ਕਰ ਰਹੇ ਤੁਹਾਨੂੰ। ਬਹੁਤ ਟਾਪ ਦੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਪ੍ਰਤਪਾਲ ਆ ਜਾਓ, ਆਪਾਂ ਫੋਟੋ ਕਰਾ ਲਈਏ ਬਾਈ ਜੀ। ਆਜੋ ਮੇਰਾ ਭਰਾ ਸ਼ਾਬਾਸ਼ ਦੇ ਨਾਲ ਕਮਲਜੀਤ ਪਹਿਲਵਾਨ ਜੀ ਡੂਮਛੇੜੀ। ਵੱਡੇ ਮੱਲ ਨੇ ਦੋਨੇ ਕਮਲ ਪਾਲਮਕੋਟ, ਲੋਕ ਪਿਆਰ ਦੇ ਨਾਲ ਕਮਲਾ ਕਮਲਾ ਕਹਿੰਦੇ ਆ, ਪਰ ਪੂਰਾ ਸਿਆਣਾ ਹੈ ਮੱਲ। ਆਜੋ ਮਿਹਰਬਾਨੀ ਕਰਕੇ ਆਪਾਂ ਫੋਟੋ ਕਰਵਾ ਲਈਏ। ਬਹੁਤ ਬਹੁਤ ਸਤਿਕਾਰ, ਬਹੁਤ ਵੱਡਾ ਧੰਨਵਾਦ ਗੁਰਪ੍ਰੀਤ ਸਿੰਘ ਜੀ ਗੋਪੀ ਕੈਨੇਡਾ, ਰਾਜੂ ਇਟਲੀ। ਹਾਂ, ਇਹ ਵੱਡੀਆਂ ਕੁਸ਼ਤੀਆਂ ਦਾ ਜਿਹੜੇ ਰਿਜ਼ਲਟ ਨੇ, 20 ਮਿੰਟ ਦਾ ਟਾਈਮ ਜਿਹੜੇ ਪ੍ਰਬੰਧਕਾਂ ਵੱਲੋਂ ਗੱਲ ਹੋਈ ਹੈ, ਉਹਦੇ ਹਿਸਾਬ ਨਾਲ ਕੁਸ਼ਤੀਆਂ ਚੱਲਣੀਆਂ ਨੇ। ਬਾਅਦ ਦੇ ਵਿੱਚ ਨਹੀਂ ਰਿਜ਼ਲਟ ਆਉਂਦਾ ਤੇ ਪੁਆਇੰਟ ਦੇ ਆਧਾਰ ਤੇ ਜਿਹੜੀਆਂ ਜਿੱਤਾਂ ਆਉਣਗੀਆਂ। ਲਓ ਵੱਡਾ ਮੱਲ ਪੁੱਜ ਗਿਆ ਸਟੇਜ ਵਾਲੇ ਪਾਸੇ, ਪ੍ਰਤਪਾਲ ਪਹਿਲਵਾਨ ਫਗਵਾੜਾ। ਤਾੜੀ ਮਾਰ ਦਿਓ ਜ਼ੋਰਦਾਰ ਵੱਡੇ ਮੱਲ ਦੇ ਲਈ। ਲੈ ਵੀ ਕਮਲ ਆ ਕੁਸ਼ਤੀ ਦੀ ਫੋਟੋ ਜਿਹੜੀ ਹੋਣੀ ਹੈ, ਸਰਦਾਰ ਜਗਦੀਸ਼ ਸਿੰਘ ਜੀ ਸਰਪੰਚ ਸਾਹਿਬ ਰਾਮੇਵਾਲ, ਸਵਰਗਵਾਸੀ ਜਸਪਾਲ ਸਿੰਘ ਜੀ, ਸਵਰਗਵਾਸੀ ਬਾਬਾ ਸਿੰਘ ਜੀ ਨਾਲ। ਵੀਰ ਭਾਈ ਲਿਆਓ ਨਾਲ ਫੋਟੋ ਕਰਵਾਈਏ ਆਪਾਂ। ਮਹਿੰਦਰ ਲੰਬੜ ਜੀ ਲਿਆਓ ਇਹਨਾਂ ਸ਼ਖਸੀਅਤਾਂ ਨੂੰ, ਆਓ ਆਪਾਂ ਫੋਟੋ ਕਰਵਾ ਲਈਏ। ਸਰਪੰਚ ਸਾਹਿਬ ਮੰਗਲ ਸਿੰਘ ਜੀ ਆਓ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵੱਡਾ ਸਤਿਕਾਰ ਹੈ। ਤੇ ਨਾਲ ਗੁਰਮੀਤ ਸਿੰਘ ਜੀ ਲੰਬੜਦਾਰ ਸਾਹਿਬ ਜਰਮਨ ਵਾਲੇ ਪੁੱਜਣਗੇ। ਬਹੁਤ ਟੌਪ ਦੀ ਕੁਸ਼ਤੀਆਂ ਦੀ ਜਿਹੜੀ ਸ਼ੁਰੂਆਤ ਹੋ ਰਹੀ ਹੈ ਤੇ ਵੱਡੀਆਂ ਕੁਸ਼ਤੀਆਂ ਦੇ ਨਾਲ ਯਾਦਗਾਰੀ ਤਸਵੀਰਾਂ ਹੋ ਰਹੀਆਂ ਨੇ। ਆਓ ਜੀ, ਯਾਦਗਾਰੀ ਤਸਵੀਰ ਆਉਣ ਲੱਗੀ। ਕਮਲਿਆ ਫੋਟੋ ਕਰਾ ਲਈ ਆਪਾਂ। ਸਾਹਮਣੇ ਕੁਸ਼ਤੀ ਵੱਡੀ ਸ਼ੁਰੂ ਹੋ ਚੁੱਕੀ ਹੈ। ਰਵੀ ਪਹਿਲਵਾਨ ਜੀ ਵੇਰਾ ਕਾਲੇ ਰੰਗ ਦੀ ਕੈਨ ਦੇ ਵਿੱਚ ਹੈ ਤੇ ਨਾਲ ਕਾਲੂ ਪਹਿਲਵਾਨ ਜੀ ਬਾੜਵਾਲ। ਇਹ ਕੁਸ਼ਤੀ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਪੀ ਰਾਜੂ ਇਟਲੀ ਵੱਲੋਂ ਤੇ ਨਾਲ ਸਰਦਾਰ ਮਹਿੰਦਰ ਸਿੰਘ ਜੀ ਔਰ ਮੋਤਾ ਸਿੰਘ ਜੀ ਲੰਬੜਦਾਰ ਪਰਿਵਾਰ ਦੀ ਕੁਸ਼ਤੀ ਹੈ। ਆਹ ਕੁਸ਼ਤੀ ਦੀ ਜਿਹਦੀ ਫੋਟੋ ਹੋਣ ਲੱਗੀ ਹੈ, ਇੱਕ ਨੰਬਰ ਝੰਡੀ ਦੀ ਕੁਸ਼ਤੀਆਂ ਦੋ ਬਰਾਬਰ ਦੀਆਂ ਨੇ। ਇਹ ਕੁਸ਼ਤੀ ਕਹਿੰਦੇ ਸਰਦਾਰ ਜਗਦੀਸ਼ ਸਿੰਘ ਜੀ ਰਾਮੇਵਾਲ ਸਰਪੰਚ ਸਾਹਿਬ, ਸਵਰਗਵਾਸੀ ਜਸਪਾਲ ਸਿੰਘ ਜੀ, ਸਵਰਗਵਾਸੀ ਬਾਬਾ ਸਿੰਘ ਜੀ ਨਾਲ ਪਰਿਵਾਰ ਦੇ ਵੱਲੋਂ ਆਹ ਕੁਸ਼ਤੀ ਦੀ ਕਹਿੰਦੇ ਬਹੁਤ ਟੌਪ ਦੀ ਫੋਟੋ ਹੋਣ ਲੱਗੀ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਵੱਡੇ ਮੱਲਾਂ ਦੇ ਲਈ। ਠੀਕ ਹੈ, ਖਿੱਚ ਦੇ ਮੇਰਾ ਭਰਾ ਜਿੱਦਾਂ ਹੀ ਆਉਂਦੀ ਹੈ, ਜਿੰਨੀ ਕੁ ਆਉਂਦੀ ਉਨੀ ਕੁ ਖਿੱਚ ਦੇ। ਪੰਡਾਲ ਸਾਹਿਬ ਬਹੁਤ ਬਹੁਤ ਧੰਨਵਾਦ। ਸਾਡੇ ਪੱਤਰਕਾਰ ਮੀਡੀਆ ਦੇ ਵਿੱਚ ਵੱਡਾ ਨਾਮਣਾ ਇਹਨਾਂ ਭਰਾਵਾਂ ਦਾ। ਲਓ ਸਾਹਮਣੇ ਯਾਦਗਾਰੀ ਤਸਵੀਰ ਵੱਡੀ ਕੁਸ਼ਤੀ ਦੇ ਨਾਲ ਹੋਈ ਹੈ।
ਕੋਈ ਵੀ ਸਟੇਜ ਦੇ ਸਾਹਮਣੇ ਨਾ ਖੜਾ ਹੋਵੇ, ਮੇਰੇ ਪ੍ਰਬੰਧਕਾਂ ਵੱਲੋਂ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਆਓ ਆਓ ਜੀ, ਦੋਨੇ ਕੁਸ਼ਤੀਆਂ ਵੱਡੀਆਂ ਨੇ। ਇੱਕ ਪਾਸੇ ਕਾਲੂ ਪਹਿਲਵਾਨ ਜੀ ਬਾੜਵਾਲ ਤੇ ਰਵੀ ਵੇਰੇ ਦੀ ਕੁਸ਼ਤੀ ਚੱਲ ਰਹੀ ਹੈ। ਬਹੁਤ ਵੱਡਾ ਸਤਿਕਾਰ। ਹਾਂਜੀ, ਆਓ ਜੀ, ਆਪਾਂ ਇੱਕ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾਣਾ। ਸਰਦਾਰ ਗੁਰਨੇਕ ਸਿੰਘ ਜੀ USA ਵੱਲੋਂ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਣਾ। ਸਾਡੇ ਜਸਵੰਤ ਸਿੰਘ ਜੀ ਹੈੱਡ ਗ੍ਰੰਥੀ ਆਉਣਗੇ। ਇਹ ਭਰਾ ਦਾ ਜਿਹੜਾ ਮੋਟਰਸਾਈਕਲ ਮਹੀਮਾ ਦੇ ਮੇਲੇ ਤੇ ਜਿਹੜਾ ਚੱਕਿਆ ਗਿਆ ਸੀ, ਪ੍ਰਬੰਧਕਾਂ ਨੇ ਦੇਖੋ ਕਿੱਡੀ ਵੱਡੀ ਸੋਚ ਵਰਤੀ ਹੈ ਤੇ ਭਰਾ ਨੂੰ ਕਹਿੰਦੇ ਮੋਟਰਸਾਈਕਲ ਦੇ ਕੇ ਮਾਣ ਦੇਣਾ। ਸਾਡੇ ਹੈੱਡ ਗ੍ਰੰਥੀ ਨੂੰ ਬੇਨਤੀ ਹੈ ਵੀ ਆਓ, ਜਸਵੰਤ ਸਿੰਘ ਜੀ ਆਉਣਗੇ। ਸਾਡੇ ਹੈੱਡ ਗ੍ਰੰਥੀ ਜਿਨ੍ਹਾਂ ਦਾ ਮਾਣ ਤੇ ਸਨਮਾਨ ਸਰਦਾਰ ਗੁਰਨੇਕ ਸਿੰਘ ਜੀ USA ਉਹਨਾਂ ਵੱਲੋਂ ਸਪਲੈਂਡਰ ਮੋਟਰਸਾਈਕਲ ਦੇ ਕੇ ਮਾਣ ਤੇ ਸਨਮਾਨ ਦਿੱਤਾ ਜਾ ਰਿਹਾ ਹੈ। ਸਾਡੇ ਹੈੱਡ ਗ੍ਰੰਥੀ ਸਾਹਿਬ, ਤੁਸੀਂ ਦੋ ਟਾਈਮ ਅਰਦਾਸ ਕਰਦੇ ਹੋ ਨਗਰ ਦੀ ਤੰਦਰੁਸਤੀ ਦੇ ਲਈ। ਸਰਦਾਰ ਜਸਵੰਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ, ਤੁਸੀਂ ਦੋ ਟਾਈਮ ਅਰਦਾਸ ਕਰਦੇ ਹੋ ਨਗਰ ਦੇ ਲਈ। ਹੁਣ 4 ਤੋਂ ਵੱਜ ਕੇ 40 ਵਾਰੀ ਅਰਦਾਸ ਕਰਿਓ, ਨਗਰ ਦੇ ਨੇ ਤੁਹਾਨੂੰ ਮਾਣ ਦਿੱਤਾ। ਇਹਨੂੰ ਜਹਾਜ਼ ਸਮਝਿਓ, ਸਨਮਾਨ ਬੜੇ ਔਖੇ ਮਿਲਦੇ ਨੇ। ਇੱਕ ਵਾਰ ਤਾੜੀਆਂ ਮਾਰੋ ਸਾਡੇ ਜਸਵੰਤ ਸਿੰਘ ਭਰਾ ਦੇ ਲਈ, ਸਾਡੇ ਹੈੱਡ ਗ੍ਰੰਥੀ ਸਾਹਿਬ ਲਈ। ਉਸ ਤੋਂ ਪਹਿਲਾਂ ਸਰਦਾਰ ਗੁਰਨੇਕ ਸਿੰਘ ਜੀ USA ਲਈ ਤਾੜੀਆਂ ਮਾਰ ਦਿਓ, ਜਿਹਦੇ ਵੱਲੋਂ ਸਨਮਾਨ ਦਿੱਤਾ ਜਾ ਰਿਹਾ। ਲੈ ਵੀ ਚਾਬੀਆਂ ਫੜਾਓ, ਚਾਬੀਆਂ ਦਈਏ ਜੀ ਆਪਾਂ। ਬਹੁਤ ਬਹੁਤ ਧੰਨਵਾਦ ਹੈ। ਸਾਡੇ ਇਸ ਭਰਾ ਨੂੰ ਇਸ ਨਗਰ ਦੇ ਵਿੱਚ 17 ਸਾਲ ਹੋ ਗਏ ਸੇਵਾ ਨਿਭਾਉਂਦਿਆਂ ਨੂੰ। ਦਿਓ ਜੀ ਚਾਬੀ, ਸਾਡੇ ਸਰਦਾਰ ਸੰਤੋਖ ਸਿੰਘ ਜੀ ਚਾਬੀ ਦੇ ਰਹੇ ਆ, ਨਾਲ ਸਾਡੇ ਸਰਦਾਰ ਜਗਦੀਪ ਸਿੰਘ ਜੀ ਸਰਪੰਚ ਸਾਹਿਬ ਰਾਮੇਵਾਲ ਵਾਲੇ ਨੇ। ਸਾਰੇ ਪਰਿਵਾਰਾਂ ਦਾ ਧੰਨਵਾਦ, ਨਗਰ ਦੀਆਂ ਸ਼ਖਸੀਅਤਾਂ। ਜਸਵੰਤ ਭਾਜੀ, ਪਹਿਲਾਂ ਗੇੜਾ ਲਾਓ, ਗੇੜਾ ਲਾਓ ਨਾਲ ਬੈਠ ਕੇ, ਪਤਾ ਲੱਗੇ ਵੀ ਸਾਡੇ ਹੈੱਡ ਗ੍ਰੰਥੀ ਨੂੰ ਇਹ ਮੋਟਰਸਾਈਕਲ ਮਿਲਿਆ। ਜਿੱਧਰ ਜਿੱਧਰ ਦੀ ਲੰਘੂਗਾ ਤਾੜੀ ਮਾਰ ਦਿਓ। 17 ਸਾਲ ਹੋ ਗਏ ਸੇਵਾ ਕਰਦੇ ਨੂੰ ਦਰਬਾਰ ਦੇ ਵਿੱਚ। ਬਹੁਤ ਵੱਡਾ ਧੰਨਵਾਦ, ਸਤਿਕਾਰ ਕੀਤਾ ਜਾ ਰਿਹਾ ਸਾਡੇ ਇਸ ਨਗਰ ਦਾ ਹੈੱਡ ਗ੍ਰੰਥੀ ਜਸਵੰਤ ਸਿੰਘ ਜੀ ਦਾ ਮਾਨ ਸਨਮਾਨ ਸਾਡੇ ਭਰਾ ਗੁਰਨੇਕ ਸਿੰਘ ਜੀ USA ਵੱਲੋਂ ਸਪਲੈਂਡਰ ਮੋਟਰਸਾਈਕਲ ਦੇ ਕੇ ਮਾਣ ਦਿੱਤਾ ਗਿਆ।
ਸਰਵਾਗਨ ਵਾਸੀ ਸੋਹਣ ਸਿੰਘ ਦਾ ਲੜਕਾ ਹਰਨੇਕ ਸਿੰਘ ਜੀ, ਜਿੱਥੇ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ ਕਿ ਆ ਕੇ ਸਟੇਜ ਤੋਂ ਆਪਣਾ ਸਨਮਾਨ ਪ੍ਰਾਪਤ ਕਰਨ। ਹਰਨੇਕ ਸਿੰਘ ਸਨ ਆਫ ਸਰਗਵਾਸੀ।
ਜਿੱਧਰ ਜਿੱਧਰ ਦੀ ਮੋਟਰਸਾਈਕਲ ਲੰਘਦਾ, ਇੱਕ ਵਾਰ ਤਾੜੀਆਂ ਮਾਰ ਦਿਓ ਬਾਬਾ ਜੀ ਦੇ ਲਈ। 17 ਸਾਲ ਹੋ ਗਏ ਨਗਰ ਦੀ ਸੇਵਾ ਲਈ, ਆਹ ਪਹਿਲਾ ਉਪਰਾਲਾ ਹੈ। ਬਾਬਾ ਜੀ ਨੂੰ ਮਾਣ ਦਿੱਤਾ ਨਗਰ ਦਿਆਂ ਨੇ ਤੇ ਨਗਰ ਲਈ ਤਾੜੀ ਮਾਰ ਦਿਓ। ਜਿੱਧਰ ਜਿੱਧਰ ਦੀ ਮੋਟਰਸਾਈਕਲ ਲੰਘਦਾ, ਸਰਦਾਰ ਜਸਵੰਤ ਸਿੰਘ USA ਲਈ ਤਾੜੀਆਂ ਮਾਰ ਦਿਓ। ਸਾਡੇ ਸੋਰੀ ਕਰਨਾਲ ਸਿੰਘ ਜੀ USA ਲਈ, ਇਸ ਭਰਾ ਦੇ ਵੱਲੋਂ ਮੋਟਰਸਾਈਕਲ ਦੇ ਕੇ ਜਸਵੰਤ ਸਿੰਘ ਬਾਬਾ ਜੀ ਨੂੰ ਮਾਣ ਵਧਾ ਦਿੱਤਾ। ਬਹੁਤ ਬਹੁਤ ਧੰਨਵਾਦ। ਪ੍ਰਿਤਪਾਲ ਆਓ, ਆਪਾਂ ਵੱਡੀ ਕੁਸ਼ਤੀ ਨਾਲ ਜੁੜਨਾ ਤੇ ਕਮਲਜੀਤ ਪਹਿਲਵਾਨ ਜੀ ਡੂਮਛੜੀ ਆਉਣਗੇ।
ਸਾਡੇ ਲਾਈਵ ਦੀ ਸੇਵਾ ਸੇਵਾ ਸਿੰਘ ਜੀ ਇਟਲੀ ਵੱਲੋਂ ਹੈ, GN ਤੇ ਲਾਈਵ ਚੱਲ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਵੱਡੀ ਕੁਸ਼ਤੀ ਰਵੀ ਪਹਿਲਵਾਨ ਜੀ ਵੇਰਾ ਤੇ ਕਾਲੂ ਪਹਿਲਵਾਨ ਜੀ ਬੜਵਾਲ ਦੇ ਦਰਮਿਆਨ ਵੱਡੀ ਕੁਸ਼ਤੀ ਹੈ।
ਹੈਲੋ ਹੈਲੋ, ਹਾਂਜੀ, ਮੋਹਰੇ ਬੈਠੇ ਯਾਰ ਸਾਰੇ ਖੜੇ, ਮੇਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਈਡ ਤੇ ਹੋ ਜਾਓ। ਪਿੱਛੇ ਬੈਠੇ ਸਟੇਜ ਤੇ ਉਹਨਾਂ ਨੂੰ ਵੀ ਛਿੰਝ ਦੇਖਣ ਦਿਓ। ਮੇਰੇ ਵੀਰ ਜੀ ਆ ਜਾਓ ਪਿੱਛੇ, ਆ ਜਾਓ ਵੀਰ ਜੀ, ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਤੁਹਾਨੂੰ।
ਬਹੁਤ ਵੱਡੀ ਕੁਸ਼ਤੀ ਚੱਲ ਰਹੀ ਹੈ। ਇਹ ਵੱਡੇ ਮਹਿੰਗੇ ਮਹਿੰਗੇ ਮੱਲ ਨੇ ਜਿਨ੍ਹਾਂ ਦੇ ਦਰਸ਼ਨ ਆਪਾਂ ਕਰਵਾਏ ਆ। ਇੱਕ ਵਾਰ ਨਾਲਾ ਪਿੰਡ ਲਈ ਤਾੜੀ ਮਾਰ ਦਿਓ ਜ਼ੋਰਦਾਰ। ਜਿਨ੍ਹਾਂ ਪਰਿਵਾਰਾਂ ਦੀ ਬਦੌਲਤ ਇਹਨਾਂ ਨਗਰਾਂ ਦੇ ਵੱਡੇ ਦਰਸ਼ਨ ਹੋਏ ਆ। ਬਹੁਤ ਬਹੁਤ ਸਤਿਕਾਰ ਸਾਡੇ ਜੋਸ਼ੀ ਸਾਊਂਡ ਦਾ, GN live ਹੈ। ਬਹੁਤ ਵੱਡੀ ਕੁਸ਼ਤੀ ਲਾ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਪੁੱਜ ਗਿਆ, ਕਮਲਜੀਤ ਪਹਿਲਵਾਨ ਜੀ ਡੂਮਛੇੜੀ ਆਵੇ। ਆ ਵੀ ਵੱਡੀ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਹੋਣੀ ਹੈ। ਸਰਦਾਰ ਜਗਦੀਸ਼ ਸਿੰਘ ਜੀ ਲੰਬੜਦਾਰ ਸਾਹਿਬ, ਸੌਰੀ ਸਰਪੰਚ ਸਾਹਿਬ ਰਾਮੇਵਾਲ ਤੇ ਨਾਲ ਸਵਰਗਵਾਸੀ ਸਰਦਾਰ ਜਸਪਾਲ ਸਿੰਘ ਜੀ, ਸਵਰਗਵਾਸੀ ਬਾਬਾ ਸਿੰਘ ਜੀ ਨਾਲ ਪਰਿਵਾਰ ਦਾ ਅੱਜ ਨਾਨਕਿਆਂ ਦੇ ਪਿੰਡ ਦੀ ਵੱਡੀ ਸੇਵਾ ਨਿਭਾ ਰਹੇ ਨੇ। ਪਰ ਸਾਹਮਣੇ ਕੁਸ਼ਤੀਆਂ ਵੱਡੀਆਂ ਨੇ, ਕੌਣ ਜਿੱਤਦਾ ਕੌਣ ਹਾਰਦਾ। ਜਿਹੜੀ ਪਰਲੇ ਪਾਸੇ ਕੁਸ਼ਤੀ ਚੱਲ ਰਹੀ ਹੈ, ਗੁਰਪ੍ਰੀਤ ਸਿੰਘ ਜੀ ਗੋਪੀ ਕੈਨੇਡਾ, ਰਾਜੂ ਇਟਲੀ, ਮਹਿੰਦਰ ਸਿੰਘ ਜੀ ਉਰਫ ਮੋਤਾ ਸਿੰਘ ਜੀ ਲੰਬੜਦਾਰ ਸਾਹਿਬ ਪਰਿਵਾਰ ਦੇ ਵੱਲੋਂ ਵੱਡੀ ਕੁਸ਼ਤੀ ਤੇ ਮਾਈਕ ਤੇ ਸਾਡੇ ਲੈਂਬਰ ਪਹਿਲਵਾਨ ਜੀ ਸ਼ਾਹਕੋਟ ਹੋਣਗੇ।
ਹੈਲੋ, ਲੈ ਬਈ ਲਾਈਟਾਂ ਵਾਲੇ ਮੇਰੇ ਵੀਰ ਨੂੰ ਬੇਨਤੀ ਆ ਵੀ ਲਾਈਟਾਂ ਚੈੱਕ ਕਰ ਜਗਾ ਕੇ, ਲਾਈਟਾਂ ਇੱਕ ਵਾਰ ਚੈੱਕ ਕਰ ਜਗਾ ਕੇ ਵੀ ਲਾਈਟਾਂ ਜਗਦੀਆਂ, ਕਿਉਂਕਿ 5-7 ਮਿੰਟਾਂ ਦੀ ਗੱਲ ਆ, ਲਾਈਟਾਂ ਆਪਾਂ ਨੂੰ ਜਗਾਉਣੀਆਂ ਪੈਣੀਆਂ, ਇਸ ਕਰਕੇ ਲਾਈਟਾਂ ਚੈੱਕ ਕਰ ਲੈ ਮੇਰਾ ਵੀਰ।
ਬਹੁਤ ਬਹੁਤ ਧੰਨਵਾਦ ਹੈ। ਲਾਓ ਕੁਸ਼ਤੀ ਵੱਡੀ ਸ਼ੁਰੂ ਹੋਣ ਲੱਗੀ ਹੈ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਕਮਲਜੀਤ ਡੂਮਛੇੜੀ ਦੀ ਵੱਡੀ ਕੁਸ਼ਤੀ ਹੈ। ਉਧਰ ਰਵੀ ਪਹਿਲਵਾਨ ਜੀ ਤੇ ਕਾਲੂ ਦੀ ਕੁਸ਼ਤੀ ਹੈ। 2026 ਦੇ ਵਿੱਚ ਇੱਕ ਪਟਕਾ ਹੋਰ 21,000 ਦੀ ਰਾਸ਼ੀ ਵਾਲਾ ਪੁੱਜ ਗਿਆ। ਸਾਡੇ ਰਾਮ ਸਿੰਘ ਜੀ ਦੇ ਦੋਹਤਰੇ ਦਮਨਪ੍ਰੀਤ ਸਿੰਘ ਜੀ ਤੇ ਪ੍ਰੀਤ ਸਿੰਘ ਜੀ ਦੇ ਵੱਲੋਂ ਵੱਡੇ ਮਾਨ ਤੋਂ ਸਨਮਾਨ ਜਿਹੜੇ ਅਗਲੇ ਸਾਲ 2026 ਦੇ ਵਿੱਚ ਹੋਣਗੇ। ਇਹਨਾਂ ਪਰਿਵਾਰਾਂ ਦਾ ਵੱਡਾ ਧੰਨਵਾਦ। ਵੱਡੀਆਂ ਕੁਸ਼ਤੀਆਂ ਨੇ। ਲਓ ਇੱਕ ਪਾਸੇ ਕਮਲ ਪਹਿਲਵਾਨ ਜੀ ਡੂਮਛੇੜੀ ਹੱਥ ਖੜਾ ਕਰੇ, ਕਾਲੇ ਰੰਗ ਦੀ ਕੈਂਚ,
ਲੈ ਬਈ ਕਾਕੇ ਆਓ ਆ ਕਰੋ
ਤੇ ਦੂਸਰੇ ਪਾਸੇ ਦੱਸਣ ਦੀ ਲੋੜ ਨਹੀਂ, ਤਾੜੀਆਂ ਮਾਰ ਦਿਓ ਜ਼ੋਰਦਾਰ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਵੱਡਾ ਮੱਲ। ਆਹ ਵੱਡੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਦੋਨੇ ਮੱਲ ਵੱਡੇ ਆ। ਸਾਹਮਣੇ ਦੇਖਾਂਗੇ ਦੋਨੇ ਕੁਸ਼ਤੀਆਂ ਬਰਾਬਰ ਦੀਆਂ ਨੇ ਕਿ ਕਰ ਕਰ ਮਿਹਨਤਾਂ ਜੁੱਸੇ ਕਮਾਉਣ ਗੱਭਰੂ, ਕਿਉਂਕਿ ਜ਼ੋਰ ਬਗੈਂਦਾ ਨਹੀਂ ਦੋਸਤੋ ਵਿੱਚ ਮੰਡੀ, ਪੀ ਪੀ ਧਰਿੜ ਕੇ ਬੈਠਕਾਂ ਡੰਡ ਲਾਉਂਦੇ, ਗਰਮੀ ਹਾੜ ਦੀ ਬਜਾਏ ਪੋਹ ਠੰਡੀ, ਰੱਬ ਦੀ ਮਿਹਰ ਮਾਪਿਆਂ ਦਾ ਦੇਣ ਸਦਕਾ, ਆਪਣੇ ਆਪ ਨੂੰ ਸਦਾ ਜਾਣ ਚੰਡੀ, ਛਿਲੇ ਕਮਾਉਣ ਉਸਤਾਦਾਂ ਦੇ ਕੋਲ ਜਾ ਕੇ, ਵਿਣਕ ਤਾਂ ਜਾ ਕੇ ਹੁੰਦੀ ਹੈ ਮੈਦਾਨ ਵਿੱਚ ਝੰਡੀ।
ਚਲੋ ਬਈ ਸ਼ਾਬਾਸ਼, ਮਾਰੋ ਜਵਾਨੋ ਹੱਲਾ, ਤਕੜੇ ਹੋ ਗਏ, ਸ਼ਾਬਾਸ਼ ਬਈ। ਉਧਰ ਵੀ ਭਾਰਤ ਕੇਸਰੀ ਰੁਸਤਮੇ ਹਿੰਦ ਕਮਲਜੀਤ ਡੂਮਛੇੜੀ, ਜਿਹਨੇ ਕੁੱਲ ਹਿੰਦੁਸਤਾਨ ਦੇ ਨਾਮੀ ਪਹਿਲਵਾਨਾਂ ਦੇ ਨਾਲ ਟੱਕਰ ਲਈ ਔਰ ਬਹੁਤ ਲੋਕਾਂ ਦਾ ਪਿਆਰ ਇਹਨੇ ਖੱਟਿਆ। ਇਸ ਵੇਲੇ ਪ੍ਰਿਤਪਾਲ ਜਿਹੜਾ ਪਹਿਲਵਾਨ ਫਗਵਾੜੇ ਵਾਲਾ, ਉਹ ਵੀ ਕਿਸੇ ਗੱਲੋਂ ਘੱਟ ਨਹੀਂ, ਬਹੁਤ ਸੁਪਰ ਹਿੱਟ ਪਹਿਲਵਾਨ ਇਸ ਵੇਲੇ। ਦੁਆਬੇ ਦਾ ਤੇ ਮਾਲਵੇ ਦਾ ਮੁਕਾਬਲਾ ਹੋਣ ਜਾ ਰਿਹਾ ਕਰਮਦੀਨ।
ਬਹੁਤ ਜੀ ਵਾਹ, ਬਹੁਤ ਬਹੁਤ ਧੰਨਵਾਦ ਸਾਡੇ ਲੈਂਬਰ ਪਹਿਲਵਾਨ ਜੀ। ਇਧਰ ਸਾਡੇ ਕ੍ਰਿਸ਼ਨ ਗੋਪਾਲ ਜੀ SHO ਸਾਹਿਬ ਪੁੱਜੇ ਹੈ, ਬਹੁਤ ਵੱਡੀ ਸ਼ਖਸੀਅਤ, ਪੂਰੇ ਪੂਰੇ ਟਾਈਮ ਤੇ ਪੁੱਜਿਆ। ਜਗਦੀਸ਼ ਸਿੰਘ ਜੀ ਸਰਪੰਚ ਸਾਹਿਬ ਨਾਲ ਹੋ ਕੇ ਫੋਟੋ ਕਰਵਾ ਲਈਏ, ਦਿਲੋਂ ਧੰਨਵਾਦ ਹੈ। ਇੱਕ ਪਾਸੇ ਪ੍ਰਿਤਪਾਲ ਫਗਵਾੜੇ ਦੇ ਮਾਮੇ ਦੇ ਨਾਲ ਬਹੁਤ ਵੱਡਾ ਪਿਆਰ ਹੈ ਸਾਡੇ ਭਰਾ ਗੁਰਪ੍ਰੀਤ ਸਿੰਘ ਦਾ, ਉਹ ਵੀ ਪੁੱਜ ਗਿਆ। ਬਲਵੀਰ ਦੋਧਰ ਦੇ ਨਾਲ 24 ਘੰਟੇ ਡਿਊਟੀ 'ਚ ਰਹਿੰਦੇ ਆ ਤੇ ਬਲਵੀਰ ਦੋਧਰ ਦਾ ਭਾਣਜਾ ਜਿਹਦੀ ਵੱਡੇ ਪੱਧਰ ਤੇ ਫੋਟੋ ਹੋਈ ਹੈ, ਭਿੰਦਾ ਮਾਨ ਦਾ ਬਹੁਤ ਵੱਡਾ ਧੰਨਵਾਦ, ਭਿੰਦਾ ਮਾਂਗੜ ਜੀ ਦਾ ਬਹੁਤ ਵੱਡਾ ਧੰਨਵਾਦ। ਯਾਦਗਾਰੀ ਤਸਵੀਰਾਂ ਸਾਡੇ ਕ੍ਰਿਸ਼ਨ ਗੋਪਾਲ ਜੀ SHO ਸਾਹਿਬ, ਉਹਨਾਂ ਦੇ ਨਾਲ ਸਾਰੇ ਨਗਰ ਦੀਆਂ ਸ਼ਖਸੀਅਤਾਂ ਨੇ। ਅੱਜ ਦੀ ਝੰਡੀ ਦੀ ਕੁਸ਼ਤੀ ਦੀ ਫੋਟੋ ਹੋ ਰਹੀ ਹੈ। ਆਹ ਕੁਸ਼ਤੀ ਕਹਿੰਦੇ ਸਰਦਾਰ ਜਗਦੀਸ਼ ਸਿੰਘ ਜੀ ਰਾਮੇਵਾਲ ਸਰਪੰਚ ਸਾਹਿਬ, ਸਵਰਗਵਾਸੀ ਜਸਪਾਲ ਸਿੰਘ ਜੀ, ਸਵਰਗਵਾਸੀ ਬਾਬਾ ਸਿੰਘ ਜੀ ਨਾਲ ਪਰਿਵਾਰ ਦੇ ਨਾਲ ਯਾਦਗਾਰੀ ਤਸਵੀਰ ਹੋਈ ਹੈ। ਤੇ ਦੂਸਰੇ ਪਾਸੇ ਗੁਰਪ੍ਰੀਤ ਸਿੰਘ ਜੀ ਗੋਪੀ ਕੈਨੇਡਾ, ਰਾਜੂ ਇਟਲੀ, ਮਹਿੰਦਰ ਸਿੰਘ ਜੀ ਮੋਤਾ ਲੰਬੜਦਾਰ ਪਰਿਵਾਰ ਦੀ ਕੁਸ਼ਤੀ ਚੱਲ ਰਹੀ ਹੈ। 1,01,000 ਦੀਆਂ ਦੋ ਕੁਸ਼ਤੀਆਂ ਨੇ, ਵੱਡੀਆਂ ਕੁਸ਼ਤੀਆਂ ਦੇ ਨਾਲ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਿ ਪੁੱਤ ਭਲਵਾਨ ਮਾਰੇ ਡੰਡ ਬੈਠਕਾਂ, ਮੱਲੋ ਮੱਲੀ ਆ ਬਾਪੂ ਦੀ ਮੁੱਛ ਕੱਢਦੀ, ਉਮਰ ਲਮੇਰੀ ਹੁੰਦੀ ਲੋਕ ਤੱਥ ਦੀ, ਗਾਉਣ ਤੇ ਸੁਣਾਉਣ ਵਿੱਚ ਲੋਰ ਚੜ੍ਹਦੀ। ਰਾਜਾ ਖੇਲਾ ਨਵੇਂ ਪਿੰਡ ਵਾਲਾ ਲਿਖਦਾ, ਗੱਲ ਸਿੱਧੀ ਵੱਜਦੀ ਟਿਕਾਣੇ ਮਿੱਤਰੋ, ਕਿ ਜ਼ਿੰਦਗੀ 'ਚ ਹੌਸਲਾ ਕਦੇ ਨਾ ਛੱਡੀਏ, ਕਦੇ ਛੱਡੀਏ ਨਾ ਯਾਰ ਪੁਰਾਣੇ ਮਿੱਤਰੋ। ਆਹ ਵੱਡੀਆਂ ਕੁਸ਼ਤੀਆਂ, ਦੋ ਵੱਡੀਆਂ ਕੁਸ਼ਤੀਆਂ ਚੱਲ ਰਹੀਆਂ ਨੇ GN live ਤੇ। ਆਹ ਕੱਲੀ ਕੱਲੀ ਕੁਸ਼ਤੀ ਦਿਖਾਈ ਜਾ ਰਹੀ ਹੈ। ਜੋਸੀ ਸਾਊਂਡ ਦਾ ਧੰਨਵਾਦ, ਸਾਰੇ ਟੈਂਟ ਵਾਲੇ ਵੀਰਾਂ ਦਾ ਔਰ ਜਿੰਨੇ ਵੀ ਭਰਾ ਸੇਵਾਦਾਰ ਨੇ ਦਰਬਾਰ ਦੇ, ਕੱਲੀ ਕੱਲੀ ਸ਼ਖਸੀਅਤ ਦਾ ਸਤਿਕਾਰ ਕੀਤਾ ਜਾ ਰਿਹਾ। ਲੱਖਾਂ ਦੇ ਦਾਤੇ ਦੀ ਨਿੱਘੀ ਯਾਦ ਨੂੰ ਸਮਰਪਿਤ ਵੱਡਾ ਛਿੰਝ ਮੇਲਾ ਸਮੁੱਚੇ ਨਗਰ ਨਾਲਾਂ ਦੀ ਧਰਤੀ ਦੇ ਵਿੱਚ ਚੱਲ ਰਿਹਾ। ਲਓ ਸਾਹਮਣੇ ਦੇਖਾਂਗੇ ਪ੍ਰਿਤਪਾਲ ਬਲਵੰਤ ਜੀ ਫਗਵਾੜਾ ਤੇ ਕਮਲਜੀਤ ਡੂਮਛੇੜੀ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਵੱਡੀ ਕੁਸ਼ਤੀ, ਦੋਨੇ ਪਾਸੇ ਸਿਰੇ ਸਿਰੇ ਦੇ ਮੱਲ। ਲਓ ਸਾਹਮਣੇ ਪ੍ਰਿਤਪਾਲ ਤੇ ਕਮਲ ਦੇ ਦਰਮਿਆਨ ਯੁੱਧ ਚੱਲਦਾ, ਹੋ ਗਈ ਬੱਲੇ ਬੱਲੇ। ਆਹ ਮੁੰਡੇ ਦੀ ਚਰਚਾ ਹੈ, ਟਰੈਕਟਰਾਂ ਦਾ ਜੇਤੂ, ਥਾਰਾਂ ਦਾ ਜੇਤੂ ਤੇ ਦੂਸਰੇ ਪਾਸੇ ਬੁਲਟਾਂ ਦਾ ਜੇਤੂ, ਝੋਟੀਆਂ ਦਾ ਜੇਤੂ। ਇਹ ਦੋਨੇ ਮੱਲਾਂ ਨੇ ਸਿਰਾ ਕਰਾਇਆ ਪੰਜਾਬ ਦੇ ਵੱਖ-ਵੱਖ ਮੇਲਿਆਂ ਦੇ ਵਿੱਚ। ਲਓ ਕਮਲਜੀਤ ਡੂਮਛੇੜੀ, ਨਿੱਕਾ ਨਾ ਜਾਣਿਓ, ਸਿਆਣੇ ਕਹਿੰਦੇ ਛੈਣੀ ਜਿੰਨੀ ਮਰਜ਼ੀ ਛੋਟੀ ਹੋਵੇ ਗਾਡਰ ਬੜੇ ਬੜੇ ਵੱਢ ਦਿੰਦੀ ਹੈ। ਇਹ ਵੀ ਮੱਲ ਵੱਡਾ ਹੈ। ਨਾਲ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਜਿਨ੍ਹਾਂ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਤੇ ਉਧਰਲੇ ਪਾਸੇ ਰਵੀ ਪਹਿਲਵਾਨ ਜੀ ਵੇਰਾ ਤੇ ਕਾਲੂ ਪਹਿਲਵਾਨ ਜੀ ਬਾੜਵਾਲ, ਦੋਨਾਂ ਮੱਲਾਂ ਦੇ ਦਰਮਿਆਨ ਵੱਡੀ ਕੁਸ਼ਤੀ ਹੋ ਗਈ ਬੱਲੇ ਬੱਲੇ। ਲਓ ਸਿਰੇ ਦੀ ਟੱਕਰ, ਵੱਡੀਆਂ ਜ਼ਿੰਮੇਵਾਰੀਆਂ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਆਓ ਗੱਲਾਂ ਸਮੇਂ ਦੀਆਂ।
ਉਹ ਯਾਰ ਗਿੱਟੇ ਦੇ
ਮਾਈਕ ਬੰਦ ਕਰੋ ਮੈਂਬਰ ਪ੍ਰਧਾਨ ਜੀ, ਮਾਈਕ ਬੰਦ ਕਰੀਏ। ਬਹੁਤ ਬਹੁਤ ਸਤਿਕਾਰ ਕਾਲੂ ਪਹਿਲਵਾਨ ਜੀ ਬਾੜੋਵਾਲ ਤੇ ਰਵੀ ਪਹਿਲਵਾਨ ਜੀ ਬੇਰੇ ਦੀ ਕੁਸ਼ਤੀ ਹੈ। ਜੈਸੇ ਬਾਹਰ ਆ ਜੀ, ਆਪਾਂ ਬਾਹਰ ਆ ਜੀ, ਲਾਈਵ ਚੱਲਦਾ ਆਪਾਂ। ਉਸ ਤੋਂ ਬਾਅਦ ਹਲਕੀ ਜੀ ਸੱਟ ਮਹਿਸੂਸ ਕਰ ਰਿਹਾ ਕਾਲੂ ਪਹਿਲਵਾਨ ਜੀ ਬਾੜੋਵਾਲ। ਚੋਟੀ ਦਾ ਦੰਗਲ ਹੈ, ਨਾਲਾਂ ਦੀ ਧਰਤੀ। ਸਾਡੀ ਸਾਰੀ ਛਿੰਝ ਕਮੇਟੀ ਦਾ ਧੰਨਵਾਦ ਹੈ, ਜਿੱਥੇ ਪੰਚਾਇਤ ਦਾ ਧੰਨਵਾਦ, ਮੰਗਲ ਸਿੰਘ ਜੀ ਸਰਪੰਚ ਸਾਹਿਬ, ਮੰਗਲ ਸਿੰਘ ਜੀ ਪੰਚ, ਬਲਵੀਰ ਸਿੰਘ ਜੀ ਹੇਰ, ਕਿਰਪਾਲ ਸਿੰਘ ਜੀ ਹੇਰ ਪੰਚ ਸਾਹਿਬ ਉਹਨਾਂ ਦਾ ਤੇ ਗਰੀਬਦਾਸ ਜੀ ਪੰਚ, ਹਰਨੇਕ ਸਿੰਘ ਜੀ ਪੰਚ, ਨੌਜਵਾਨ ਭਰਾਵਾਂ ਦੇ ਵਿੱਚ ਸੁਖਪਾਲ ਸਿੰਘ ਜੀ ਸੁੱਖਾ ਹੇਰ, ਅਮਨਿੰਦਰ ਸਿੰਘ ਜੀ ਵੱਡਾ, ਜਸਕਰਨ ਸਿੰਘ ਜੀ ਹੇਰ, ਸੋਨੂ ਹੇਰ, ਤੀਰ ਸਿੰਘ ਜੀ ਲੰਬੜ, ਬਿੰਦਰ ਲੰਬੜ, ਲਵਪ੍ਰੀਤ ਸਿੰਘ ਜੀ ਲੱਭੂ ਹੇਰ, ਬਲਜਿੰਦਰ ਸਿੰਘ ਜੀ ਨਾਣੂ ਹੇਰ, ਬਿੰਦਰ ਸਿੰਘ ਜੀ ਹੇਰ ਰਾਣਾ, NRI ਵੀਰ, ਸਾਰੇ ਨਗਰ ਦੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ। ਠੀਕ ਹੈ, ਠੀਕ ਹੈ ਗੋਪੀ, ਤੇਰਾ ਤਾਂ ਇਸ਼ਾਰਾ ਹੀ ਚਾਹੀਦਾ। ਬਹੁਤ ਬਹੁਤ ਧੰਨਵਾਦ ਸਾਡੇ ਸਰਦਾਰ ਅਮਰਜੀਤ ਸਿੰਘ ਜੀ ਟੰਡਾ, ਜਿਨ੍ਹਾਂ ਨੇ ਆਪਣੇ ਪੋਤਰੀ ਤੇ ਦੋਹਤਰੇ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ 2026 ਦੇ ਵਿੱਚ ਜਿਹੜੀ ਗੱਡੀ ਦਿੱਤੀ ਜਾਣੀ ਇਸ ਨਗਰ ਦੇ ਵਿੱਚ, ਬਹੁਤ ਵੱਡਾ ਧੰਨਵਾਦ ਹੈ। ਉੱਥੇ ਮਨਪ੍ਰੀਤ ਸਿੰਘ ਜੀ ਸਨ ਸਰਦਾਰ ਨਿਰਮਲ ਸਿੰਘ ਜੀ, ਜਿਹੜੇ 1,21,000 ਦਾ ਪਟਕਾ, ਕਿੰਦੂ ਹੇਰ, ਅਮਰਜੀਤ ਸਿੰਘ ਜੀ 51,000 ਦਾ ਪਟਕਾ, ਸਰਦਾਰ ਸੂਬਾ ਸਿੰਘ ਜੀ ਦਾ ਪਰਿਵਾਰ, ਜਤਿੰਦਰ ਸਿੰਘ ਜੀ ਜਿਨ੍ਹਾਂ ਦੇ ਵੱਲੋਂ ਕਹਿੰਦੇ 61,000 ਦਾ ਪਟਕਾ ਹੋਣਾ, ਜਗਦੀਸ਼ ਸਿੰਘ ਜੀ ਸਾਡੇ ਸਰਪੰਚ ਸਾਹਿਬ ਰਾਮੇਵਾਲ 31,000 ਦੇ ਪਟਕੇ ਦੀ ਗੱਲ ਹੋਣੀ ਹੈ ਤੇ 21,000 ਦਾ ਪਟਕਾ ਹੋਣਾ ਸਾਡੇ ਕਹਿੰਦੇ ਰਾਮ ਸਿੰਘ ਜੀ ਦੇ ਦੋਹਤਰੇ, ਉਹਨਾਂ ਦੇ ਪਰਿਵਾਰ ਵੱਲੋਂ ਜਿੱਥੇ ਵੱਡੇ ਮਾਨ ਤੇ ਸਨਮਾਨ ਦਿੱਤੇ ਜਾਣੇ। ਦੋ ਕੁਸ਼ਤੀਆਂ ਵੱਡੀਆਂ ਚੱਲ ਰਹੀਆਂ ਨੇ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ, ਦੋਨੇ ਮੱਲ ਵੱਡੇ ਆ ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਰਸ ਮਾਨ ਕਰੀ ਨਾ ਫੋਕੀ ਸ਼ੌਹਰਤ ਦਾ, ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਪਰ ਇਧਰਲੇ ਪਾਸੇ ਹਿੰਮਤ ਹੈ, ਦਲੇਰੀ ਹੈ, ਉਧਰਲੇ ਪਾਸੇ ਰਵੀ ਪਹਿਲਵਾਨ ਜੀ ਬੇਰਾ ਤੇ ਥੱਲੜੇ ਪਾਸੇ ਕਾਲੂ ਪਹਿਲਵਾਨ ਜੀ ਬਾੜੋਵਾਲ। ਹੋ ਗਈ ਬੱਲੇ ਬੱਲੇ। ਆਹ ਕੁਸ਼ਤੀ ਕਹਿੰਦੇ ਸਿਰਾ, ਆਹ ਕੁਸ਼ਤੀ ਸਿਰਾ। ਸਾਡੇ ਕੌਣ ਰਿਜ਼ਲਟ ਦਿੰਦਾ? ਮੈਂਬਰ ਪ੍ਰਧਾਨ ਜੀ ਦੱਸਿਓ ਕੁਸ਼ਤੀ ਦਾ ਕੀ ਰਿਜ਼ਲਟ? ਮੈਂਬਰ ਪ੍ਰਧਾਨ ਜੀ ਕੁਸ਼ਤੀ ਦਾ ਕੀ ਰਿਜ਼ਲਟ? ਆਹ ਸਿਰਾ। ਜੇ ਕੁਸ਼ਤੀ ਦਾ ਸਵਾਦ ਆਇਆ ਤਾੜੀ ਮਾਰ ਦਿਓ ਜ਼ੋਰਦਾਰ।
ਲੈ ਬਈ, ਦੋਨੇ ਪਹਿਲਵਾਨ ਕਹਿੰਦੇ ਵੀਡੀਓ ਵੇਖ ਕੇ ਰਿਜ਼ਲਟ ਦਿਓ। ਦੋਨਾਂ ਪਹਿਲਵਾਨਾਂ ਦੀ ਸਹਿਮਤੀ ਆ। ਦੋਨੇ ਪਹਿਲਵਾਨ ਕਹਿੰਦੇ ਵੀਡੀਓ ਵੇਖ ਕੇ ਰਿਜ਼ਲਟ ਦਿਓ।
ਬਹੁਤ ਵੱਡੀਆਂ ਕੁਸ਼ਤੀਆਂ ਚੱਲ ਰਹੀਆਂ ਨੇ। ਇਧਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਕਮਲਜੀਤ ਡੂਮਛੜੀ ਦੀ ਕੁਸ਼ਤੀ ਹੈ। ਕਿ ਦੇ ਸਕਦਾ ਦਾ ਵਾਹ, ਗੋਪੀ ਉੱਪਲ ਸਪੇਨ ਵਾਲਾ ਸਾਡਾ ਵੀਰ ਪੁੱਜਿਆ। ਜਦੋਂ ਸਪੇਨ ਜਾਣ ਦਾ ਮੌਕਾ ਮਿਲਿਆ ਤੇ ਭਰਾਵਾਂ ਨੇ ਦਿਲੋਂ ਵੱਧ ਪਿਆਰ ਦਿੱਤਾ। 30 ਮਾਰਚ ਨੂੰ ਬਹੁਤ ਵੱਡਾ ਕਬੱਡੀ ਕੱਪ ਸਮੁੱਚੇ ਨਗਰ ਦੇ ਵਿੱਚ ਹੋਣ ਜਾ ਰਿਹਾ ਪਿੰਡ ਓਪਨ ਦਾ। ਜੋੜੇ ਉੱਪਲ ਦੀ ਧਰਤੀ, ਗੋਪੀ ਉੱਪਲ ਸਪੇਨ, ਨਾਲ ਗੋਪੀ ਕੈਨੇਡਾ, ਬਲਜੀਤ ਫਿਨਲੈਂਡ, ਨਰਿੰਦਰ ਡੱਲਾ, ਮਨਦੀਪ ਉੱਪਲ, ਬਿੱਲਾ ਕੋਟਬਾਲ ਖਾਂ ਤੇ ਨਾਲ ਗੁਰਚਿੱਤਰ ਉੱਪਲ, ਜੋਬਨ ਉੱਪਲ ਤੇ ਬੂਟਾ ਨੱਤ। ਇਹਨਾਂ ਭਰਾਵਾਂ ਵੱਲੋਂ ਸੱਦੇ ਪੱਤਰ ਹੈ ਲੈ ਚੋਟੀ ਦੇ ਜ਼ਿੰਮੇਵਾਰੀਆਂ ਹੋਣਗੀਆਂ। ਲਾਓ ਸਾਹਮਣੇ ਕਹਿੰਦੇ ਵੱਡੀ ਕੁਸ਼ਤੀ ਚੱਲ ਰਹੀ ਹੈ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਲਾਲ ਰੰਗ ਦੀ can ਦੇ ਵਿੱਚ, ਦੂਸਰੇ ਪਾਸੇ ਮੱਲ ਕਹਿੰਦੇ ਕਮਲਜੀਤ ਪਹਿਲਵਾਨ ਜੀ ਡੂਮਛੜੀ, ਐਨ ਸਿਰੇ ਦਾ ਮੱਲ ਹੈ। ਕਿ ਦੇ ਸਕਦਾ ਦਾ ਦੇ ਦੇ ਪਿੱਪਲਾਂ ਵਾਲੀ ਛਾਂ, ਤੂਤਾਂ ਵਾਲੇ ਖੂਹ ਦੇ ਦੇ ਲੋਰੀਆਂ ਦਿੰਦੀ ਮਾਂ, ਟਿਪ ਟਿਪ ਨੈਣਾਂ ਚੋਂ ਵਹਿੰਦਾ ਖਾਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ, ਮੈਨੂੰ ਪਹਿਲਾਂ ਵਾਂਗ ਨਨਕਾਣਾ ਦੇ ਦੇ, ਪੰਜਾ ਸਾਹ ਮੇਰਾ ਜੇ ਦੇਣ ਲੱਗਾ ਤਾਂ ਖੁੱਲ ਕੇ ਨਹੀਂ ਕਰ ਵੱਡਾ ਜੇਰਾ, ਜਿਨ੍ਹਾਂ ਕਰਕੇ ਨਾਮ ਪੰਜਾਬ ਪਿਆ ਪੰਜ ਆਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ। ਹੋ ਗਈ ਬੱਲੇ ਬੱਲੇ, ਆਹ ਤਾੜੀਆਂ ਮਾਰ ਦਿਓ ਜ਼ੋਰਦਾਰ। ਆਓ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਕਮਲਜੀਤ ਪਹਿਲਵਾਨ ਜੀ ਡੂਮਛੜੀ ਦੇ ਦਰਮਿਆਨ ਕੁਸ਼ਤੀ ਹੈ। ਸਰਦਾਰ ਜਗਦੀਸ਼ ਸਿੰਘ ਜੀ ਰਾਮੇਵਾਲ, ਸਵਰਗਵਾਸੀ ਜਸਪਾਲ ਸਿੰਘ ਜੀ, ਸਵਰਗਵਾਸੀ ਬਾਬਾ ਸਿੰਘ ਜੀ ਨਾਲ ਅੱਜ ਕਹਿੰਦੇ ਸਰਪੰਚ ਸਾਹਿਬ ਨਾਨਕਿਆਂ ਦੇ ਪਿੰਡ ਦੇ ਵਿੱਚ ਆਏ ਹੋਏ ਆ। ਹਰ ਸਾਲ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਅਗਲੇ ਸਾਲ 31,000 ਦਾ ਪਟਕਾ ਤੇ 2027 ਦੇ ਵਿੱਚ ਕਹਿੰਦੇ 1,51,000 ਦਾ ਪਟਕਾ ਇਸੇ ਪਰਿਵਾਰ ਦੇ ਵੱਲੋਂ ਹੋਣਾ। ਲਓ ਸਾਹਮਣੇ ਕਹਿੰਦੇ ਅੱਜ ਦਾ ਵੀ 1,01,000 ਦਾ ਪਟਕਾ ਚੱਲ ਰਿਹਾ। ਉੱਪਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਸਰੇ ਪਾਸੇ ਕਮਲਜੀਤ ਪਹਿਲਵਾਨ ਜੀ ਡੂਮਛੇੜੀ। 2026 ਦੇ ਵਿੱਚ
ਬਈ ਜਿਹੜੀ ਚੱਲਦੀ ਕੁਸ਼ਤੀ ਸੀ ਉਹ ਚ Ravi Vehran ਜਿਹੜਾ ਉਹ ਜੇਤੂ ਆ।
ਹਾਂਜੀ, ਕੌਣ ਜੇਤੂ ਦੱਸਿਓ ਦੁਬਾਰਾ?
Ravi Vehran ਉਹ ਚੱਲਦੀ ਕੁਸ਼ਤੀ ਵਿੱਚ ਜੇਤੂ ਆ।
ਲਾ ਤਾੜੀ ਮਾਰ ਦਿਓ ਜ਼ੋਰਦਾਰ ਮੱਲ ਦੇ ਲਈ। ਰਵੀ ਪਹਿਲਵਾਨ ਜੀ ਵੇਹਰਾ ਕਹਿੰਦੇ ਚਲਦੀ ਕੁਸ਼ਤੀ ਦੇ ਵਿੱਚੋਂ ਜੇਤੂ ਰਿਹਾ। ਲੈ ਵੀ ਰਵੀ, ਐਂਡ ਕਰਾ ਦਿੱਤਾ। ਅੱਜ ਏਰੀਏ ਦਾ ਦੰਗਲ ਸੀ, ਲੋਕ ਬੋਲਾਂ ਦੇ ਚਰਚਾ ਹੋਈ। ਲੈਂਬਰ ਪਹਿਲਵਾਨ ਜੀ ਸ਼ਾਹਕੋਟ, ਜਿਨ੍ਹਾਂ ਨੇ ਕਹਿੰਦੇ ਐਨ ਮੰਡੀ ਦੇ ਕੰਡੇ ਵਾਂਗੂ, ਆਪਣੇ ਨੂੰ ਸੋਨੇ ਦੀ ਮੰਡੀ ਕਿਹਾ ਜਾਂਦਾ, ਉਹਦੇ ਕੰਡੇ ਵਾਂਗੂ ਤੋਲ ਕੇ ਜਿਹੜਾ ਫੈਸਲਾ ਦੇ ਦਿੱਤਾ। ਬਹੁਤ ਬਹੁਤ ਧੰਨਵਾਦ ਸਰਦਾਰ ਮਨਪ੍ਰੀਤ ਸਿੰਘ ਜੀ ਸਨ ਆਫ ਸਰਦਾਰ ਨਿਰਮਲ ਸਿੰਘ ਜੀ ਔਰ ਸਰਦਾਰ ਬਿੱਕਰ ਸਿੰਘ ਜੀ ਦਾ ਪਰਿਵਾਰ ਹੈ, ਜਿਨ੍ਹਾਂ ਦੇ ਵੱਲੋਂ ਕਹਿੰਦੇ ਸਮੁੱਚੇ ਨਗਰ ਦੇ ਵਿੱਚ 2026 ਚ 1,21,000 ਦਾ ਪਟਕਾ ਦੇ ਕੇ ਵੱਡਾ ਮਾਣ ਦਿੱਤਾ।